ਜਿਹੜੇ ਇਸ ਜ਼ਿਲ੍ਹੇ ਦੇ ਪੰਜ ਹਲਕੇ ਹੈ, ਉਹਨਾਂ ਦੇ ਨਵੇਂ ਹਲਕਾ ਵਾਈਜ਼ ਕੋਆਰਡੀਨੇਟਰ ਲਾਏ ਨੇ ਨਸ਼ਾ ਮੁਕਤੀ ਮੋਰਚੇ ਦੇ। ਸਰਕਾਰ ਨੇ ਫੈਸਲਾ ਕਰਿਆ ਕਿ ਹੁਣ ਯੁੱਧ ਜਿਹੜਾ ਨਸ਼ੇ ਵਿਰੁੱਧ ਜਿਹੜੀ ਕਾਰਵਾਈ ਹੈ, ਉਹ ਸਾਰੇ ਪਿੰਡਾਂ ਤੇ ਸ਼ਹਿਰਾਂ 'ਚ ਹੋਣੀ ਹੈ। ਜਿਨ੍ਹਾਂ ਨੇ ਉੱਚੇ ਉੱਚੇ ਮਹਿਲ ਬਣਾ ਲਏ, ਕਿਉਂਕਿ ਉਹਨਾਂ ਨੂੰ ਜੇਲ੍ਹਾਂ ਵਿੱਚ ਭੇਜਾਂਗੇ ਤੇ ਉਹਨਾਂ ਦੀਆਂ ਬਿਲਡਿੰਗਾਂ ਨੂੰ ਢਾਹਣ ਦੀ ਕਾਰਵਾਈ ਕਰਾਇਆ ਕਰਾਂਗੇ।
ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਯੁੱਧ ਛੇੜਿਆ ਹੋਇਆ, ਯੁੱਧ ਨਸ਼ਿਆਂ ਵਿਰੁੱਧ, ਜਿਹਦੇ ਤਹਿਤ ਪੰਜਾਬ ਸਰਕਾਰ ਵੀ ਪੱਬਾਂ ਭਾਰ ਹੋਈ ਪਈ ਆ ਤੇ ਪੰਜਾਬ ਦਾ ਜੋ ਪ੍ਰਸ਼ਾਸਨ ਆ ਉਹ ਵੀ ਹਰਕਤ ਦੇ ਵਿੱਚ ਆਇਆ ਹੋਇਆ। ਜੇਕਰ ਡੀਜੀਪੀ ਪੰਜਾਬ ਦੀ ਗੱਲ ਕਰ ਲਈਏ ਤਾਂ ਪਿਛਲੇ ਦਿਨੀ ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ ਸੀ। ਉਹਨਾਂ ਨੇ ਕਿਹਾ ਸੀ ਕਿ ਇਕੱਤੀ ਮਈ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿੱਤਾ ਜਾਵੇਗਾ। ਉੱਥੇ ਹੀ ਜੇਕਰ ਭਗਵੰਤ ਮਾਨ ਦੀ ਟੀਮ ਦੀ ਗੱਲ ਕਰ ਲਈਏ ਤਾਂ ਪਟਿਆਲੇ ਤੋਂ ਡਿਪਟੀ ਮੇਅਰ ਅਤੇ ਵੱਡੀ ਜ਼ਿੰਮੇਵਾਰੀ ਦੇ ਨਾਲ ਜਗਦੀਪ ਜੱਗਾ ਅੱਜ ਸੰਗਰੂਰ ਪਹੁੰਚੇ ਨੇ ਆਪਣੇ ਸਾਥੀਆਂ ਦੇ ਨਾਲ। ਇਹਨਾਂ ਨਾਲ ਗੱਲ ਕਰ ਲੈਂਦੇ ਵੀ ਕਿਸ ਤਰ੍ਹਾਂ ਦੀ ਤਿਆਰੀ ਆ, ਕਿਸ ਤਰ੍ਹਾਂ ਦੀ ਰਣਨੀਤੀ ਬਣਾਈ ਗਈ ਆ, ਜੋ ਤੁਹਾਨੂੰ ਜ਼ਿੰਮੇਵਾਰੀ ਸੌਂਪੀ ਗਈ, ਆਖਿਰਕਾਰ ਜ਼ਿੰਮੇਵਾਰੀ ਹੈ ਕੀ? ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਤੁਹਾਡਾ ਮੈਂ ਧੰਨਵਾਦ ਕਰੂੰਗਾ, ਤੁਹਾਡੇ ਸੁਣਨ ਵਾਲੇ ਸਰੋਤਿਆਂ ਦਾ ਧੰਨਵਾਦ ਕਰੂੰਗਾ ਤੇ ਮੈਂ ਪੰਜਾਬ ਦੇ ਹਰ ਇੱਕ ਸਾਥੀਆਂ ਨੂੰ ਮੁਬਾਰਕਬਾਦ ਦਊਂਗਾ ਕਿ ਹੁਣ ਪੰਜਾਬ ਜਿਹੜਾ ਆ ਬਹੁਤ ਵੱਡੀ ਮੁਹਿੰਮ ਸ਼ੁਰੂ ਕਰਨ ਜਾ ਰਿਹਾ ਯੁੱਧ ਨਸ਼ਿਆਂ ਵਿਰੁੱਧ। ਇਹਦੇ ਤਹਿਤ ਅੱਜ ਮਾਲਵਾ ਈਸਟ ਦਾ ਮੈਨੂੰ ਜ਼ਿੰਮੇਵਾਰੀ ਮਿਲੀ ਸੀਗੀ ਤੇ ਜੇਕਰ ਜਗਦੀਪ ਜੱਗੇ ਨੂੰ ਜ਼ਿੰਮੇਵਾਰੀ ਮਿਲੀ ਹੈ ਮਾਲਵਾ ਈਸਟ ਦੇ ਪੰਜ ਜ਼ਿਲ੍ਹਿਆਂ ਦੀ, ਉਹਦੇ ਵਿੱਚ ਸੰਗਰੂਰ ਜ਼ਿਲ੍ਹਾ ਵੀ ਆਉਂਦਾ ਸੀ। ਸੰਗਰੂਰ ਜ਼ਿਲ੍ਹੇ ਦੇ ਅੱਜ ਅਸੀਂ ਆਲਰੇਡੀ ਡਿਸਟ੍ਰਿਕਟ ਜਿਹੜੇ ਜਿਹੜੇ ਕੋਆਰਡੀਨੇਟਰ ਹੈ ਲਵਦੀਪ ਸ਼ਰਮਾ ਜੀ ਨੂੰ ਲਾਤਾ ਸੀ। ਅੱਜ ਅਸੀਂ ਜਿਹੜੇ ਇਸ ਜ਼ਿਲ੍ਹੇ ਦੇ ਪੰਜ ਹਲਕੇ ਹੈ, ਉਹਨਾਂ ਦੇ ਨਵੇਂ ਹਲਕਾ ਵਾਈਜ਼ ਕੋਆਰਡੀਨੇਟਰ ਲਾਏ ਨੇ ਨਸ਼ਾ ਮੁਕਤੀ ਮੋਰਚੇ ਦੇ। ਉਹਨਾਂ ਨੂੰ ਸਾਰੇ ਸਾਥੀਆਂ ਨੂੰ ਵਧਾਈ ਦਊਂਗਾ। ਇੱਕ ਵਾਰੀ ਮੈਂ ਜਿਹੜਾ ਨਾਮ ਹੈ ਉਹ ਵੀ ਤੁਹਾਡੇ ਚੈਨਲ ਜ਼ਰੀਏ ਮੈਂ ਦੱਸ ਦਵਾਂ। ਅਸੀਂ ਲਹਿਰੇ ਤੋਂ ਲਾਇਆ ਬੂਟਾ ਸਿੰਘ ਆਲਮ ਜੀ ਨੂੰ, ਇਹ ਸਾਡੇ ਹਲਕਾ ਕੋਆਰਡੀਨੇਟਰ ਹੋਣਗੇ ਲਹਿਰੇ ਦੇ। ਦਿੜਬੇ ਤੋਂ ਲਾਇਆ ਸੀ ਹਰਪ੍ਰੀਤ ਸਿੰਘ ਜੀ ਨੂੰ, ਜਿਹੜੇ ਕਿ ਸਾਡੇ ਹਲਕਾ ਕੋਆਰਡੀਨੇਟਰ ਹੋਣਗੇ। ਸੁਨਾਮ ਤੋਂ ਲਾਇਆ ਸਾਡੇ ਸੰਦੀਪ ਸੰਦੀਪ ਸਿੰਘ ਜੀ ਨੂੰ, ਜਿਹੜੇ ਕਿ ਮੇਰੇ ਨਾਲ ਖੜ੍ਹੇ ਨੇ। ਅਸੀਂ ਧੂਰੀ ਤੋਂ ਲਾਇਆ ਰਛਪਾਲ ਸਿੰਘ ਰਛਪਾਲ ਸਿੰਘ ਭੁੱਲਰਹੇੜੀ ਨੂੰ ਤੇ ਸੰਗਰੂਰ ਤੋਂ ਲਾਇਆ ਗੁਰਪ੍ਰੀਤ ਸਿੰਘ ਫੱਗੂਵਾਲ ਨੂੰ। ਇਹ ਸਾਰੀ ਟੀਮ ਜਿਹੜੀ ਹੈ, ਹਲਕਾ ਹਲਕੇ ਦੀ ਟੀਮ ਪਲੱਸ ਡਿਸਟ੍ਰਿਕਟ ਦੇ ਜਿਹੜੇ ਕੋਆਰਡੀਨੇਟਰ ਲਾਏ ਆ ਉਹਨਾਂ ਦੀ ਟੀਮ, ਪਲੱਸ ਮੈਂ ਕੋਆਰਡੀਨੇਟ ਕਰ ਰਿਹਾ ਪੂਰੇ ਜ਼ੋਨ ਨੂੰ। ਇਹ ਸਾਰੀ ਟੀਮ ਮਿਲ ਕੇ ਸੰਗਰੂਰ ਦੇ ਹਰ ਪਿੰਡ ਤੱਕ ਜਾਇਆ ਕਰੂਗੀ, ਕਿਉਂਕਿ ਸਰਕਾਰ ਨੇ ਫੈਸਲਾ ਕਰਿਆ ਕਿ ਹੁਣ ਯੁੱਧ ਜਿਹੜਾ ਨਸ਼ੇ ਵਿਰੁੱਧ ਜਿਹੜੀ ਕਾਰਵਾਈ ਹੈ ਉਹ ਸਾਰੇ ਪਿੰਡਾਂ ਤੇ ਸ਼ਹਿਰਾਂ 'ਚ ਹੋਣੀ ਹੈ। ਹੁਣ ਪਿੰਡਾਂ ਦੇ ਵਿੱਚ ਅਸੀਂ ਜਿਹੜੀ ਨਸ਼ਾ ਨ- ਨਸ਼ਾ ਮੁਕਤੀ ਮੋਰਚਾ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ, ਉਹਦੇ ਵਿੱਚ ਅਸੀਂ ਰੈਗੂਲਰ ਇੱਕ ਹਲਕੇ ਦੇ ਵਿੱਚ ਤਿੰਨ ਥਾਂ ਤੇ ਇਹ ਯਾਤਰਾ ਕੱਢਿਆ ਕਰਾਂਗੇ, ਜਿਹੜੀ ਯਾਤਰਾ ਦੇ ਵਿੱਚ ਉੱਥੇ ਦੇ ਐਸ ਐਚ ਓ ਸਾਹਿਬ, ਉੱਥੇ ਦੇ ਬੀ ਡੀ ਓ ਸਾਹਿਬ ਤੇ ਉੱਥੇ ਦੇ ਸਰਪੰਚ ਅਤੇ ਹੋਰ ਜਿਹੜੀ ਸਾਡੇ ਪਿੰਡਾਂ ਦੀ ਵੀ ਡੀ ਸੀ ਟੀਮ ਬਣੀ ਸੀਗੀ, ਉਹਨੂੰ ਵੀ ਡੀ ਸੀ ਟੀਮ ਜਿਹੜੀ ਵਿਲੇਜ ਡਿਫੈਂਸ ਕਮੇਟੀ ਦੀ ਟੀਮ ਹੈ, ਉਹਨਾਂ ਨੂੰ ਨਾਲ ਲੈ ਕੇ ਅਸੀਂ ਹੋਕਾ ਦਿਆ ਕਰਾਂਗੇ ਕਿ ਨਸ਼ੇ ਤੋਂ ਬਚ ਕੇ ਕਿੱਦਾਂ ਰਹਿਣਾ ਹੈ। ਅਸੀਂ ਹੋਕਾ ਦਿਆ ਕਰਾਂਗੇ, ਜੇ ਕੋਈ ਧੀ ਪੁੱਤ, ਕੋਈ ਭੈਣ ਭਰਾ ਨਸ਼ੇ ਦਾ ਆਦੀ ਹੋ ਗਿਆ, ਉਹਨੂੰ ਹਸਪਤਾਲਾਂ 'ਚ ਲੈ ਕੇ ਜਾਇਆ ਕਰਾਂਗੇ, ਉਹਦਾ ਇਲਾਜ ਕਰਾਇਆ ਕਰਾਂਗੇ। ਅਸੀਂ ਉਹ ਬੰਦੇ ਲੱਭਿਆ ਕਰਾਂਗੇ ਜਿਹੜੇ ਤਸਕਰੀ ਕਰਦੇ ਨੇ, ਜਿਨ੍ਹਾਂ ਨੇ ਉੱਚੇ ਉੱਚੇ ਮਹਿਲ ਬਣਾ ਲਏ, ਕਿਉਂਕਿ ਉਹਨਾਂ ਨੂੰ ਜੇਲ੍ਹਾਂ ਵਿੱਚ ਭੇਜਾਂਗੇ ਤੇ ਉਹਨਾਂ ਦੀਆਂ ਬਿਲਡਿੰਗਾਂ ਨੂੰ ਢਾਹਣ ਦੀ ਕਾਰਵਾਈ ਕਰਾਇਆ ਕਰਾਂਗੇ। ਇਸ ਤਹਿਤ ਜਿਹੜਾ ਸੰਗਰੂਰ ਦੇ ਵਿੱਚ ਹੈ, ਅੱਜ ਅੱਜ ਅਸੀਂ ਨਵੇਂ ਅਹੁਦੇਦਾਰਾਂ ਦੀ ਸਿਲੈਕਸ਼ਨ ਕਰੀ ਹੈ। ਮੈਂ ਸਾਰਿਆਂ ਨੂੰ ਇਹ ਵਧਾਈ ਵੀ ਦਊਂਗਾ ਕਿ ਆਓ ਇਸ ਮੁਹਿੰਮ ਦਾ ਹਿੱਸਾ ਬਣੀਏ ਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ, ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਸਾਥ ਦਈਏ, ਜਿਨ੍ਹਾਂ ਨੇ ਇਹ ਅੱਜ ਬਹੁਤ ਵੱਡਾ ਬੀੜਾ ਚੱਕਿਆ, ਯੁੱਧ ਜਿਹੜਾ ਨਸ਼ੇ ਵਿਰੁੱਧ ਕਰਿਆ। ਲੋਕਾਂ ਨੂੰ ਅਪੀਲ ਕਰੂੰਗਾ, ਆਓ ਸਾਡਾ ਸਾਥ ਦਿਓ ਤਾਂ ਕਿ ਅਸੀਂ ਨਸ਼ੇ ਨੂੰ ਖਤਮ ਕਰ ਸਕੀਏ।
ਜੀ ਬਿਲਕੁਲ, ਜਗਦੀਪ ਸਿੰਘ ਜੱਗਾ ਨੂੰ ਤੁਸੀਂ ਸੁਣਿਆ, ਉਹਨਾਂ ਨੇ ਕਿਹਾ ਕਿ ਜਿੱਥੇ ਟੀਮਾਂ ਬਣਾਈਆਂ ਜਾ ਰਹੀਆਂ ਨੇ, ਚਾਹੇ ਉਹ ਅਰਵਿੰਦ ਕੇਜਰੀਵਾਲ ਦੀ ਅਗਵਾਈ ਦੇ ਵਿੱਚ ਹੋਣ ਜਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਹੋਣ, ਲਗਾਤਾਰ ਉਹਨਾਂ ਦਾ ਕਹਿਣਾ ਕਿ ਹੁਣ ਇਸ ਤੋਂ ਬਾਅਦ ਨਸ਼ਿਆਂ ਦੇ ਵਿਰੁੱਧ ਜੋ ਯੁੱਧ ਛੇੜਿਆ ਗਿਆ, ਪਿੰਡ ਸਤਰ ਤੇ ਜਾ ਕੇ, ਪਿੰਡ ਪਿੰਡ ਜਾ ਕੇ ਇੱਕ ਯਾਤਰਾ ਦਾ ਆਯੋਜਨ ਕੀਤਾ ਜਾਊਗਾ। ਜੋ ਲੋਕ ਨੇ, ਜੋ ਪਬਲਿਕ ਆ, ਉਹਨਾਂ ਨੂੰ ਸਮਝਾਇਆ ਜਾਊਗਾ, ਨਸ਼ੇ ਦੇ ਮਾੜੇ ਪ੍ਰਭਾਵ ਬਾਰੇ ਦੱਸਿਆ ਜਾਊਗਾ। ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਇਸ ਨਸ਼ਿਆਂ ਦੇ ਖਿਲਾਫ ਜੋ ਯੁੱਧ ਛੇੜਿਆ ਹੋਇਆ ਪੰਜਾਬ ਸਰਕਾਰ ਨੇ, ਇਸ ਦੇ ਵਿੱਚ ਆਮ ਲੋਕਾਂ ਦਾ ਵੀ ਸਹਿਯੋਗ ਦੀ ਲੋੜ ਆ। ਕੈਮਰਾਮੈਨ ਦੀਪਕ ਦੇ ਨਾਲ ਹਰਜੀਤ ਸਿੰਘ ਸਿੱਧੂ, Sanjha tv, Sangrur.